ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਲੱਗੇ ਅੱਜ ਕਣਕ ਤੇ ਦਵਾਈ ਛਿੜਕਣ ਗੁੱਲੀ ਡੰਡੇ ਵਾਲੀ, ਤੇ ਛਿੜਕਦੇ ਗੁੱਲੀ ਡੰਡਾ ਸੀਗਾ ਬਰੀਕ ਜਿਹਾ 3 4 3 ਕਿੱਲਿਆਂ 'ਚ, ਤੇ ਲੱਗਿਆ ਢੋਲ ਨਾਲ ਦਵਾਈ ਛਿੜਕਦੇ ਆਪਾਂ। ਹੈਗੀ ਆ ਆਪਣੇ ਕੋਲੇ ਉੱਤਮ ਦੀ ਆਹ ਇੱਕ ਤਾਂ ਹੈਗੀ ਵਿੱਚ ਇਹਦੇ ਐਲ ਗਰੁੱਪ ਬਾਥੂ ਵਾਲੀ ਤੇ ਗੁੱਲੀ ਡੰਡੇ ਵਾਸਤੇ ਲੀਡਰ ਸਾਲਟ ਵਾਲੀ, ਤੇ ਵਿੱਚ ਪਾਵਾਂਗੇ ਇੱਕ ਟੌਪਕ ਆ, ਇੱਕ ਪੈਕਟ ਕਿੱਲੇ ਦਾ ਟੌਪਕ ਦਾ ਪਾਵਾਂਗੇ, ਤੇ ਇੱਕ ਪਾਵਾਂਗੇ ਨਾਲ ਆਹ ਉੱਤਮ ਦੀ ਆ ਇਹ, ਵਿੱਚ ਇਹਦੇ ਬਾਥੂ ਵਾਲੀ ਆ, ਗੁੱਲੀ ਡੰਡਾ ਆ ਤੇ ਮੈਣਾ ਮੂਣਾ ਬੂਟੀ, ਐਲ ਗਰੁੱਪ ਸਾਲਟ ਹੈਗਾ ਵਿੱਚ ਇਹਦੇ ਸਾਰਾ। ਇਹ ਛਿੜਕਾਂਗੇ ਤੇ ਆਪਾਂ ਢੋਲ ਲਿਆ ਭਰ ਤੇ ਦਵਾਈ ਘੋਲਦੇ ਆ ਤੇ ਛਿੜਕਦੇ ਆ, ਦੱਸਾਂਗੇ ਨਾਲੇ ਤੁਹਾਨੂੰ ਕੀ ਰਿਜ਼ਲਟ ਦਿੰਦੀ ਆ। ਮੌਸਮ ਵੀ ਅੱਜ ਥੋੜਾ ਜਿਹਾ ਬੱਦਲਬਾਈ ਜਿਹੀ ਵਾਲਾ ਹੋਇਆ ਪਿਆ ਏ, ਤੇ ਢੋਲ ਭਰ ਲਿਆ, ਪੈਪ ਨਾਲ ਛਿੜਕਾਂਗੇ ਤੇ ਛਿੜਕ ਕੇ ਦਿਖਾਉਣੇ ਆਏ ਤੁਹਾਨੂੰ ਨਾਲ ਦੀ ਨਾਲ। ਆ ਜਾਓ ਜੀ।